ਗਲੀ ਮੁਰਗੀ ਖਾਨੇ ਵਾਲੀ ਬਟਾਲਾ ਰੋਡ ਜਵਾਹਰ ਨਗਰ ਵਿਖੇ ਜਗ੍ਹਾ ਜਗ੍ਹਾ ਤੇ ਕੂੜੇ ਕਰਕਟ ਦੇ ਢੇਰ ਲੱਗੇ ਹੋਏ ਹਨ, ਜਿਸ ਤੋਂ ਆ ਰਹੀ ਬਦਬੂ ਕਾਰਨ ਨਜ਼ਦੀਕ ਰਹਿਣ ਵਾਲੇ ਲੋਕ ਕਾਫੀ ਪਰੇਸ਼ਾਨ ਹਨ, ਜਿਨ੍ਹਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇੱਥੇ ਕੂੜੇ ਕਰਕਟ ਦੇ ਢੇਰ ਲੱਗਣ ਤੋਂ ਹਟਾਏ ਜਾਣ ਅਤੇ ਉਹਨਾਂ ਨੂੰ ਜਲਦੀ ਚੁਕਵਾਇਆ ਜਾਵੇ, ਤਾਂ ਜੋ ਮੁਹੱਲੇ ਵਾਲੇ ਸੁੱਖ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ।
ਜਵਾਹਰ ਨਗਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜਾ ਲੋਕਾਂ ਨੇ ਢੇਰ ਲਾਏ ਹੋਏ ਹਨ ਤੇ ਅਸੀਂ ਤੁਹਾਨੂੰ ਵਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਕੂੜੇ ਨੂੰ ਚੁੱਕਣ ਦੀ ਬਜਾਏ ਇੱਥੇ ਉਹਨਾਂ ਨੂੰ ਅੱਗ ਲਾਈ ਜਾ ਰਹੀ ਹੈ ਕੂੜੇ ਨੂੰ, ਜਿਸ ਦੇ ਨਾਲ ਹੋਰ ਵੀ ਜ਼ਿਆਦਾ ਪੋਲੂਸ਼ਨ ਵੱਧ ਰਿਹਾ ਹੈ ਤੇ ਧੂੰਆਂ ਲੋਕਾਂ ਦੇ ਗੰਦਾ ਲੋਕਾਂ ਦੇ ਘਰਾਂ 'ਚ ਜਾ ਰਿਹਾ ਹੈ। ਕਿਤੇ ਨਾ ਕਿਤੇ ਜੇ ਕੂੜੇ ਦੀ ਬਦਬੂ ਜਾਂ ਕੀਟ ਕੀਟਾਣੂਆਂ ਤੋਂ ਬਿਮਾਰੀਆਂ ਫੈਲਦੀਆਂ ਹਨ ਤੇ ਗੰਦਾ ਧੂੰਆਂ ਵੀ ਉਹੋ ਹੀ ਕੰਮ ਕਰਦਾ ਹੈ, ਉਸ ਦੇ ਨਾਲ ਵੀ ਬਿਮਾਰੀਆਂ ਫੈਲ ਸਕਦੀਆਂ ਹਨ, ਲੋਕਾਂ ਨੂੰ ਸਾਹ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਸਿਟੀ ਨੂੰ ਜਿਹੜਾ ਇੱਕ ਖੁਆਬ ਜਾਂ ਇੱਕ ਸੁਪਨਾ ਲਿਆ ਗਿਆ ਹੈ ਸਮਾਰਟ ਸਿਟੀ ਬਣਾਉਣ ਦਾ, ਉਹ ਕਿਵੇਂ ਪੂਰਾ ਹੋਏਗਾ ਜਦੋਂ ਜਿਵੇਂ ਕਿ ਜਦੋਂ ਕਿ ਇੱਥੇ ਗੰਦਗੀ, ਕੂੜਾ ਕਰਕਟ ਦੇ ਅਨੇਕਾਂ ਸਮੱਸਿਆਵਾਂ ਹਨ। ਤੇ ਅਸੀਂ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਬਾਊ ਜੀ ਨਾਲ, ਜਿਹੜੇ ਇੱਥੋਂ ਬਹੁਤ ਪਰੇਸ਼ਾਨ ਹਨ ਇਸ ਕੂੜੇ ਕਰਕਟ ਨਾਲੋਂ, ਕੀ ਕਹਿੰਦੇ ਹਨ? ਹਾਂਜੀ ਬਾਊ ਜੀ।
ਹਾਂਜੀ, ਇਹ ਸਾਡੀ ਰੋਜ਼ ਦੀ ਇੱਕ ਪ੍ਰੋਬਲਮ ਹੋ ਗਈ ਹੈ ਜੀ। ਇਹ ਸਾਡੀ ਸਾਹਮਣੇ ਫੈਕਟਰੀ ਹੈ, ਇੱਥੇ ਰੋਜ਼ ਕੂੜੇ ਦਾ ਢੇਰ ਇੰਨਾ ਕੁ ਲੱਗ ਜਾਂਦਾ, ਜਿਹਦੇ ਕਾਰਨ ਇੱਥੇ ਮਤਲਬ ਸਮਝੋ ਬਿਮਾਰੀਆਂ ਦਾ, ਸਮੈਲ ਦਾ ਇੰਨੀ ਕੁ ਦਿੱਕਤ ਹੈ ਕਿ ਸਾਨੂੰ ਹਰ ਵੇਲੇ ਆਪਣਾ ਸ਼ਟਰ ਅਤੇ ਦਰਵਾਜ਼ਾ ਬੰਦ ਕਰਕੇ ਰੱਖਣਾ ਪੈਂਦਾ। ਅਤੇ ਮੇਰੀ ਇੱਥੋਂ ਦੇ ਕੌਂਸਲਰ ਨੂੰ, ਲੋਕਲ ਜਾਂ ਸਰਕਾਰ ਨੂੰ ਇਹੀਓ ਹੈਗੀ ਹੈ ਕਿ ਇਹਨੂੰ ਧਿਆਨ ਦਿੱਤਾ ਜਾਵੇ, ਇਹ ਰੋਜ਼ ਦਾ ਮਸਲਾ ਸਾਡਾ ਹੱਲ ਕੀਤਾ ਜਾਵੇ, ਲੋਕਾਂ ਦੇ ਘਰਾਂ ਤੋਂ ਲਿਫਟਿੰਗ ਹੋਵੇ, ਨਾ ਕਿ ਇਹ ਸਾਡੇ ਫੈਕਟਰੀਆਂ ਦੇ ਸਾਹਮਣੇ। ਇੱਥੇ ਤਾਂ ਇੰਨੀ ਕੁ ਬੁਰੀ ਹਾਲਤ ਹੋ ਜਾਂਦੀ ਹੈ ਕਿ ਦੋ ਮਿੰਟ ਲਈ ਖਲੋਣਾ ਵੀ ਮੁਸ਼ਕਿਲ ਹੈ। ਅਤੇ ਅਸੀਂ ਤਾਂ ਗੌਰਮੈਂਟ ਨੂੰ ਇਹੀਓ ਕਹਿੰਦੇ ਹਾਂ ਕਿ ਸਮਾਰਟ ਸਿਟੀ ਤਦ ਹੀ ਬਣੇਗਾ ਕਿ ਉਹਦਾ ਹੱਲ ਇਸ ਤਰ੍ਹਾਂ ਤਾਂ ਨਹੀਂ ਹੋਏਗਾ। ਇਹ ਤਾਂ ਸਾਰਿਆਂ ਲਈ ਦਿੱਕਤ ਹੈ, ਜਿੰਨੇ ਇੱਥੋਂ ਦੇ ਵਸਨੀਕ ਹੈ ਸਭ ਨੂੰ ਪ੍ਰੋਬਲਮ ਹੈ ਅਤੇ ਉਹਦਾ ਹੱਲ ਕੀਤਾ ਜਾਵੇ। ਸਾਡੀ ਇਹੀਓ ਗੌਰਮੈਂਟ ਦੇ ਅੱਗੇ ਬੇਨਤੀ ਹੈ ਜੀ।
Fastway ਤੋਂ ਆਪਣੇ ਸਹਿਯੋਗੀ ਆਰ ਕੇ ਸੋਨੀ ਨਾਲ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।